ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਰਦਾਨਾ ਪਹਿਲਾ। ਇਹ ਜਿਹੜਾ ਸ਼ਲੋਕ ਹੈ, ਇਹ ਭਾਈ ਮਰਦਾਨਾ ਜੀ ਨੇ ਨਹੀਂ ਉਚਾਰਿਆ, ਯਾਨੀ ਭਾਈ ਮਰਦਾਨਾ ਜੀ ਨੂੰ ਉਪਦੇਸ਼ ਦਿੱਤਾ ਮਹਾਰਾਜ ਨੇ। ਭਾਈ ਮਰਦਾਨੇ ਜੀ ਦੇ ਪ੍ਰਤੀ ਉਪਦੇਸ਼ ਉਚਾਰਨ ਕੀਤਾ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ। ਕਈ ਆਮ ਕਹਿ ਦਿੰਦੇ ਨੇ, ਕਹਿੰਦੇ ਭਾਈ ਮਰਦਾਨਾ ਜੀ ਦਾ ਇੱਕ ਸ਼ਲੋਕ ਹੈ। ਸ਼ਲੋਕ ਮਰਦਾਨਾ ਪਹਿਲਾ। ਕਾਲ ਕਲਵਾਲੀ ਕਾਮ ਮਦ, ਕਲ ਪੋਲਾ ਹੀ ਉਚਾਰਨ ਕਰਨਾ, ਕਲ ਕਲਵਾਲੀ ਕਾਮ ਮਦ। ਮਨੁਆ ਪੀਵਣ ਹਾਰ, ਕ੍ਰੋਧ ਕਟੋਰੀ ਮੋਹ ਭਰੀ, ਪੀ ਲਾਵਾ ਅਹੰਕਾਰ। ਮਜਲਸ ਕੂੜੇ ਲੱਭ ਕੀ, ਪੀ ਪੀ ਹੋਏ ਖੁਆਰ। ਇਹ ਪੀਪੀ ਨਹੀਂ ਕਹਿ ਦੇਣਾ, ਪੀ ਪੀ ਵੱਖਰਾ ਹੀ ਪਾਠ ਕਰਨਾ, ਪੀ ਪੀ ਹੋਏ ਖੁਆਰ। ਕਰਨੀ ਲਾਹਣ ਸਤ ਗੁੜ, ਸੱਚ ਸਰਾ ਕਰ ਸਾਰ। ਗੁਣ ਮੰਡੇ ਕਰ ਸੀਲ ਘਿਓ, ਸਰਬ ਮਾਸ ਆਹਾਰ। ਗੁਰਮੁਖ ਪਾਈਐ ਨਾਨਕਾ, ਖਾਧੈ ਜਾਹਿ ਬਿਕਾਰ। ਮਰਦਾਨਾ ਪਹਿਲਾ, ਪਹਿਲਾ ਉਚਾਰਨ ਕਰਨਾ, ਇੱਕ ਨਹੀਂ ਕਹਿਣਾ। ਕਾਇਆ ਲਾਹਣ ਆਪ ਮਦ, ਮਜਲਸ ਤ੍ਰਿਸ਼ਨਾ ਧਾਤ। ਮਨਸਾ ਕਟੋਰੀ ਕੂੜ ਭਰੀ, ਪੀ ਲਾਏ ਜਮਕਾਲ। ਇਤ ਮਦ ਪੀਤੈ ਨਾਨਕਾ, ਬਹੁਤੇ ਖੱਟੀਐ ਵਿਕਾਰ। ਇਤ ਮਦ, ਇਹ ਪੋਲੇ ਪਦ ਹੀ ਉਚਾਰਨ ਕਰਨੀ ਹੈ। ਗਿਆਨ ਗੁੜ ਸਾਲਾਹ ਮੰਡੇ, ਭਉ ਮਾਸ ਆਹਾਰ। ਨਾਨਕ ਇਹੋ ਭੋਜਨ ਸੱਚ ਹੈ, ਸਚ ਨਾਮ ਆਧਾਰ। ਕਾਇਆ ਲਾਹਣ ਆਪ ਮਦ, ਇੱਥੇ ਦੋ ਬਿੰਦੀਆਂ ਆ ਗਈਆਂ ਨੇ ਕਾਇਆ ਪਦ ਤੇ। ਜਿੱਥੇ ਕਾਇਆ ਹੈ ਉੱਥੇ ਕਾਇਆ ਹੀ ਉਚਾਰਨ ਕਰਨਾ ਹੈ। ਜਿੱਥੇ ਇੱਕ ਬਿੰਦੀ ਆਉਂਦੀ ਹੈ, ਕਿਤੇ ਆਉਂਦਾ ਕਾਇਆ, ਆ ਤੇ ਬਿੰਦੀ ਆ ਜਾਂਦੀ ਹੈ, ਉੱਥੇ ਇੱਕ ਬਿੰਦੀ ਉਚਾਰਨ ਕਰਨੀ ਹੈ। ਇੱਥੇ ਉਚਾਰਨ ਕਰਨਾ ਕੱਕੇ ਕੰਨਾਂ ਉੱਤੇ ਬਿੰਦੀ, ਈੜੀ ਸਿਹਾਰੀ ਐੜੇ ਕੰਨਾਂ ਉੱਤੇ ਬਿੰਦੀ, ਕਾਇਆ, ਦੋਵੇਂ ਬਿੰਦੀਆਂ ਬੋਲਣੀਆਂ ਨੇ। ਕਾਇਆ ਲਾਹਣ ਆਪ ਮਦ, ਅੰਮ੍ਰਿਤ ਤਿਸ ਕੀ ਧਾਰ। ਸਤ ਸੰਗਤ ਸਿਉ ਮੇਲਾਪ ਹੋਏ, ਲਿਵ ਕਟੋਰੀ ਅੰਮ੍ਰਿਤ ਭਰੀ, ਪੀ ਪੀ ਕਟਹਿ ਵਿਕਾਰ। ਦੋ ਵਿਸਰਾਮ ਹਨ। ਸਤ ਸੰਗਤ ਸਿਉ ਮੇਲਾਪ ਹੋਏ, ਇੱਥੇ ਪਹਿਲਾ ਵਿਸਰਾਮ ਹੈ। ਲਿਵ ਕਟੋਰੀ ਅੰਮ੍ਰਿਤ ਭਰੀ ਦੂਸਰਾ ਇੱਥੇ ਹੈ। ਪੀ ਪੀ ਕਟਹਿ ਵਿਕਾਰ। ਪੌੜੀ। ਆਪੇ ਸੁਰ ਨਰ ਗਣ ਗੰਧਰਵਾ, ਆਪੇ ਖਟ ਦਰਸ਼ਨ ਕੀ ਬਾਣੀ। ਖਟ ਦਰਸ਼ਨ ਸੰਬੰਧਕ ਪਾਠ ਹੈ, ਆਪੇ ਪਦ ਤੇ ਯਮਕ ਹੈ। ਆਪੇ ਸਿਵ ਸ਼ੰਕਰ ਮਹੇਸ਼ਾ, ਆਪੇ ਗੁਰਮੁਖ ਅਕਥ ਕਹਾਣੀ। ਆਪੇ ਜੋਗੀ ਆਪੇ ਭੋਗੀ, ਆਪੇ ਸੰਨਿਆਸੀ ਫਿਰੈ ਬਿਬਾਣੀ। ਆਪੈ ਨਾਲ ਗੋਸ਼ਟ ਆਪ ਉਪਦੇਸੈ, ਆਪੇ ਸੁਘੜ ਸਰੂਪ ਸਿਆਣੀ। ਆਪਣਾ ਚੋਜ ਕਰ ਵੇਖੈ ਆਪੇ, ਕਰ ਪਦ ਤੇ ਠਮਕ ਲਾ ਦੇਣੀ ਆ, ਆਪਣਾ ਚੋਜ ਕਰ ਵੇਖੈ ਆਪੇ। ਆਪੇ ਸਭਨਾ ਜੀਆ ਕਾ ਹੈ ਜਾਣੀ।
ਸ਼ਲੋਕ ਮਹੱਲਾ ਤੀਜਾ। ਏਹਾ ਸੰਧਿਆ ਪਰਵਾਣ ਹੈ, ਜਿਤ ਹਰ ਪ੍ਰਭ ਮੇਰਾ ਚਿਤ ਆਵੈ। ਹਰ ਸਿਉ ਪ੍ਰੀਤ ਊਪਜੈ, ਮਾਇਆ ਮੋਹ ਜਲਾਵੈ। ਗੁਰ ਪ੍ਰਸਾਦੀ ਦੁਬਦਾ ਮਰੈ, ਮਨੁਆ ਅਸਥਿਰ ਸੰਧਿਆ ਕਰੇ ਵਿਚਾਰ।
ਗੁਰ ਪ੍ਰਸਾਦੀ ਦੁਬਿਧਾ ਮਰੈ, ਇੱਥੇ ਵਿਸਰਾਮ ਹੈ। ਮਨੁਆ ਸਿਰ, ਇੱਥੇ ਠਮਕ ਹੈ, ਸੰਧਿਆ ਕਰੇ ਵਿਚਾਰ।
ਗੁਰ ਪ੍ਰਸਾਦੀ ਦੁਬਿਧਾ ਮਰੈ,
ਗੁਰ ਪ੍ਰਸਾਦੀ ਸੰਬੰਧ ਕੀ ਪਾਠ।
ਗੁਰ ਪ੍ਰਸਾਦੀ ਦੁਬਿਧਾ ਮਰੈ, ਮਨੁਆ ਅਸਥਿਰ ਸੰਧਿਆ ਕਰੇ ਵਿਚਾਰ। ਨਾਨਕ ਸੰਧਿਆ ਕਰੈ ਮਨ ਮੁਖੀ ਜੀਉ।
ਨਾਨਕ ਸੰਧਿਆ ਕਰੈ ਮਨਮੁਖੀ ਜੀਉ ਨਾ ਟਿਕੈ, ਇੱਥੇ ਵਿਸਰਾਮ, ਇੱਕ ਠਮਕ ਲੱਗ ਜਾਈ, ਇੱਕ ਪਹਿਲਾ ਯਮਕ ਹੈ।
ਨਾਨਕ ਸੰਧਿਆ ਕਰੈ ਮਨ
ਮਨਮੁਖੀ,
ਸੰਧਿਆ ਮਨੁਖੀ।
ਹਾਂਜੀ,
ਨਾਨਕ ਸੰਧਿਆ ਕਰੈ ਮਨ ਮੁਖੀ ਜੀਉ ਨਾ ਟਿਕੈ।
ਯਾਨੀ ਆਪ ਹੁਦਰਾ ਹੋ ਕੇ ਸੰਧਿਆ ਕਰਨ ਨਾਲ ਉਸ ਦਾ ਮਨ ਨਹੀਂ ਟਿਕਦਾ ਹੈ। ਨਾਨਕ ਸੰਧਿਆ ਕਰੈ ਮਨਮੁਖੀ, ਵੀ ਮਨਮੁਖ ਵੱਲ, ਮਨ ਵੱਲ ਮੁਖ ਕਰਕੇ ਸੰਧਿਆ ਕਰਦਾ, ਜੀਉ ਨਾ ਟਿਕੈ, ਚਿੱਤ ਤੇ ਟਿਕਦਾ ਹੀ ਨਹੀਂ ਹੈ।
ਨਾਨਕ ਸੰਧਿਆ ਕਰੈ ਮਨ ਮੁਖੀ ਜੀਉ ਨਾ ਟਿਕੈ, ਮਰ ਜੰਮੈ ਹੋਏ ਖੁਆਰ।
ਉਹ ਫਿਰ ਜੰਮਦਾ ਮਰਦਾ ਖੱਜਲ ਖੁਆਰ ਹੀ ਹੁੰਦਾ ਰਹਿੰਦਾ, ਜਿਹਦਾ ਮਨ ਨਹੀਂ ਟਿਕਦਾ ਹੈ, ਚਿੱਤ ਨਹੀਂ ਟਿਕਦਾ।
ਮਹੱਲਾ ਤੀਜਾ। ਪ੍ਰਿਉ ਪ੍ਰਿਉ ਕਰਤੀ ਸਭ ਜਗ ਫਿਰੀ,
ਜੱਗ ਬੋਲਣਾ ਇਹਨੂੰ।
ਪ੍ਰਿਉ ਪ੍ਰਿਉ ਕਰਤੀ ਸਭ ਜਗ ਫਿਰੀ, ਮੇਰੀ ਪਿਆਸ ਨ ਜਾਏ। ਨਾਨਕ ਸਤਿਗੁਰ ਮਿਲਿਆ ਮੇਰੀ ਪਿਆਸ ਗਈ, ਫਿਰ ਪਾਇਆ ਘਰ ਆਏ। ਪੌੜੀ। ਆਪੇ ਤੰਤ ਪਰਮ ਤੰਤ ਸਭ ਆਪੇ, ਆਪੇ ਠਾਕੁਰ ਦਾਸ ਭਾਇਆ।
ਆਪੇ ਠਾਕੁਰ ਦਾਸ ਭਇਆ,
ਆਪੇ ਠਾਕੁਰ ਦਾਸ ਭਇਆ। ਆਪੇ 10 8 ਵਰਨ ਉਪਾਇਨ।
10 ਪੋਲਾ ਬੋਲਣਾ, 8 ਕਸ ਕੇ ਬੋਲਣਾ, ਪਾਠ ਇਕੱਠਾ ਹੀ। ਆਪੇ 10 8, ਆਪੇ 10 8 ਵਰਨ ਉਪਾਇਨ,
ਆਪੇ 10 8 ਵਰਨ ਉਪਾਇਨ।
ਯਾਨੀ 18 ਜਿਹੜੀਆਂ ਜਾਤੀਆਂ ਹਨ।
ਆਪ ਬ੍ਰਹਮ ਆਪ ਰਾਜ ਲਿਆ, ਆਪੇ ਮਾਰੇ ਆਪੇ ਛੋਡੈ, ਆਪੇ ਬਖਸ਼ੇ ਕਰੇ ਦਇਆ।
ਆਪ ਅਭੁੱਲ ਨ ਭੁੱਲੈ ਕਬਹੀ।
ਹਾਂਜੀ, ਆਪ ਅਭੁੱਲ ਨਾ ਭੁੱਲੈ ਕਬ ਹੀ।
ਸਭ ਸੱਚ ਤਪਾਵਸ ਸੱਚ ਥਿਆ।
ਹਾਂਜੀ, ਇਸੇ ਤਰ੍ਹਾਂ ਥਿਆ ਉਚਾਰਨ ਕਰਨਾ ਹੈ ਛੇਤੀ, ਥਿਆ ਨਹੀਂ ਕਹਿਣਾ, ਲਾਂ ਲਾ ਕੇ ਥੱਥੇ ਸਿਹਾਰੀ ਥਿਆ।
ਆਪੇ ਜਿਨਾ ਬੁਝਾਏ ਗੁਰਮੁਖ, ਤਿਨ ਅੰਦਰਹੁ ਦੂਜਾ ਭਰਮ ਗਿਆ। ਸ਼ਲੋਕ ਮਹੱਲਾ ਪੰਜਵਾ।
ਸ਼ਲੋਕ। ਸ਼ਲੋਕ ਮਹੱਲਾ ਪੰਜਵਾ। ਹਰ ਨਾਮ ਨਾ ਸਿਮਰਹਿ ਸਾਧ ਸੰਗ, ਤੈ ਤਨ ਉੱਡੈ ਖੇਹ।
ਤੈ ਤਨ।
ਹਰ ਨਾਮ ਨਾ ਸਿਮਰਹਿ, ਇੱਥੇ ਠਮਕ, ਸਾਧ ਸੰਗ ਇੱਥੇ ਵਿਸਰਾਮ, ਤੈ ਤਨ ਉੱਡੈ ਖੇ।
ਜਿਨ ਕੀਤੀ ਤਿਸੈ ਨਾ ਜਾਣਨੀ ਜਾਣਈ, ਨਾਨਕ ਫਿੱਟ ਅਲੂਣੀ ਦੇਹ।
ਜਾਣਈ।
ਮਹੱਲਾ ਪੰਜਵਾ। ਘਾਟ ਵਸਹਿ ਚਰਨਾਰ ਬਿੰਦ, ਰਸਨਾ ਜਪੈ ਗੋਪਾਲ। ਨਾਨਕ ਸੋ ਪ੍ਰਭ ਸਿਮਰੀਐ, ਤਿਸ ਦੇਹੀ ਕੋ ਪਾਲ। ਪੌੜੀ। ਆਪੇ 860 ਤੀਰਥ ਕਰਤਾ, ਆਪੇ ਕਰੇ ਇਸਨਾਨ। ਆਪੇ ਸੰਜਮ ਵਰਤੈ ਸੁਆਮੀ, ਆਪ ਜਪਾਇ ਨਾਮ।
ਆਪ
ਜਪਾਇ।
ਜਪਾਏ।
ਜਪਾਇ।
ਹਾਂ, ਇਸ ਤਰ੍ਹਾਂ ਇਹ ਨਹੀਂ ਕਹਿਣਾ, ਈੜੀ ਲਾਂ ਲੱਗ ਜੂਗੀ, ਹੇ ਲਾਂ ਲੱਗ ਜੂਗੀ, ਈੜੀ ਸਿਹਾਰੀ ਹਾਹੇ ਸਿਹਾਰੀ ਇਹ, ਜਪਾਏ।
ਆਪ ਜਪਾਇ ਨਾਮ।
ਸ਼ੁੱਧ ਨਹੀਂ ਹੈ, ਆਪ ਜਪਾਏ ਨਾਮ।
ਆਪ ਜਪਾਇ ਨਾਮ। ਆਪ ਦਇਆਲ ਹੋਏ ਭਉ ਖੰਡਨ, ਆਪ ਕਰੈ ਸਭ ਦਾਨ। ਜਿਸਨੋ ਗੁਰਮੁਖ ਆਪ ਬੁਝਾਏ ਬੁਝਾਏ, ਸੋ ਸਦ ਹੀ ਦਰਗਹਿ ਪਾਏ ਮਾਨ।
ਬੁੱਝਾਏ।
ਜਿਸ ਦੀ ਪੈਜ ਰੱਖੈ ਹਰ ਸੁਆਮੀ, ਸੋ ਸੱਚਾ ਹਰ ਜਾਨ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।